ਸਕੰਦਰ ਮੈਂ ਦਾ ਪ੍ਰੋਜੈਕਟ 스타 ਦੀ ਮਾਨਯੋਗ ਮੁਖਮਤ ਜੀ ਭਗਵਾਨ ਜੀ ਨੇ ਜਿਹੜਾ ਪੰਜਾਬ ਦੇ ਵਿੱਚ ਯੂਨਿਕ ਨਵਾਂ ਇਨੀਸ਼ੀਏਟਿਵ ਲਿਆ ਸੀ ਆਮ ਆਦਮੀ ਖੋਣੇ ਦਾ ਉਹਦੇ ਵਿੱਚ 800 ਜਿਹੜੇ ਪਾਲੀ ਆਮ ਆਦਮੀ ਗ੍ਰੇਡਿਕ ਬਣਿਆ ਤੇ ਉਹਨਾਂ ਨੇ ਇੱਕ ਨਵਾਂ ਜਿਹੜਾ ਹੈਗਾ ਰਿਕਾਰਡ ਸੈੱਟ ਕੀਤਾ ਜੀ 9 ਸਤੰਬਰ ਨੂੰ 2 ਕਰੋੜ ਜਿਹੜੇ ਪੇਸ਼ੈਂਟਸ ਆ ਉੱਥੋਂ ਦਵਾਈ ਲੈ ਚੁੱਕੇ ਆ ਜਿਹਦੇ ਚੋਂ 90 ਲੱਖ ਜਿਹੜੇ ਹੈਗੇ ਆ ਜਿਹਨੂੰ ਅਸੀਂ ਯੂਨੀਕ ਪੇਸ਼ੈਂਟਸ ਕਹਿੰਦੇ ਆ ਕਿ 90 ਲੱਖ ਪੇਸ਼ੈਂਟਸ ਉੱਤੇ ਆਏ ਜਿਹੜੇ 1 ਕਰੋੜ 10 ਲੱਖ ਪੇਸ਼ੈਂਟ ਆ ਉਹਨਾਂ ਨੇ ਕਿਸੇ ਨਾ ਦੋ ਵਾਰੀ ਲਵਾਈ ਤਿੰਨ ਵਾਰੀ ਲਵਾਈ ਜਿਹਨੂੰ ਰੀ ਵਿਜ਼ਿਟਸ ਕਹਿੰਦੇ ਆ ਉਹ ਹੈਗੀ ਆ ਤੇ ਇਹਦੇ ਵਿੱਚ ਹੋਰ ਵੱਡੀ ਗੱਲ ਇਹ ਆ ਕਿ ਇਹਦੇ ਵਿੱਚ ਜਿਹੜੇ 55% ਆਫ ਆਰ ਪੈਟਰੋਲ ਜਿਹੜੀ ਕਿ ਪਹਿਲਾਂ ਔਰਤਾਂ ਵਾਸਤੇ ਬੈ ਜੇ ਆਪਾਂ ਮੈਂ ਜਨਰਲ ਮੈਡੀਕਲ ਕੇਅਰ ਦੀ ਗੱਲ ਕਰਾਂ ਤਾਂ ਉਹਦਾ ਨੰਬਰ 15 ਤੋਂ 20 25% ਤੋਂ ਜ਼ਿਆਦਾ ਨਹੀਂ ਹੈ ਕਿਉਂਕਿ ਜਿਹੜੇ ਬੰਦੇ ਹੁੰਦੇ ਉਹ ਜਾ ਕੇ ਦਵਾਈ ਲੈਂਦੇ ਔਰਤਾਂ ਵਿਚਾਰੀਆਂ ਸਫਰ ਕਰੀ ਜਾਂਦੀਆਂ ਤੇ ਇਹਦੇ ਵਿੱਚ ਦਵਾਈ ਲੈਣ ਵਾਲੀਆਂ ਔਰਤਾਂ ਜ਼ਿਆਦਾ ਬਜ਼ੁਰਗਾਂ ਦਾ 19.73 20% ਹੈ ਜੀ ਬੱਚੇ ਵੀ 11% ਹੈ ਸੋ ਇਹਨਾਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਲੋਕਾਂ ਨੂੰ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਇਹਦੇ ਨਾਲ ਪਲੱਸ ਜਿਹੜਾ ਸਾਡਾ 30 ਮੈਡੀਸਨ ਇਨੀਸ਼ੀਏਟਿਵ ਹੈ ਲੋਕਾਂ ਦਾ ਘੱਟੋ ਘੱਟ ਵੀ ਪੰਜਾਬ ਦੇ ਲੋਕਾਂ ਦਾ 1000 ਕਰੋੜ ਰੁਪਏ ਆਊਟ ਆਫ ਪਾਕਟ ਐਕਸਪੈਂਸਸ ਉਹਦਾ ਲੋਕਾਂ ਨੂੰ ਫਾਇਦਾ ਹੋਇਆ ਸੋ ਮੈਂ ਮਾ ਵਿਗ ਮੁੱਖਰ ਜੀ ਸਾਹਿਬ ਦਾ ਧੰਨ ਧੰਨਵਾਦ ਕਰਦਾ ਹਾਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਬੁਲਾਈ ਦਿੰਦਾ ਔਰ ਥੋੜਾ ਜਿਹਾ ਵਾਦਾ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਰ ਆਮ ਆਦਮੀ ਖੇੜੇ ਕੋਲ ਤੇ ਹੋਰ ਵਧੀਆ ਨੀਸੇ ਰੂ ਲੈ ਕੇ ਹਫਤਾ ਨੂੰ ਅਪਗ੍ਰੇਡ ਕਰਕੇ ਐਮਰਜੈਂਸੀ ਸਰਵਿਸ ਸੇ ਸ਼ੁਰੂ ਕਰਦੇ ਹੋਰ ਵੀ ਅਸੀਂ ਬਹੁਤ ਸਾਰੇ ਇਨੀਸ਼ੀਏਟਿਵ ਲੈ ਕੇ ਆ ਰਹੇ ਹਾਂ ਡਾਕਟਰ ਰਿਕਰੂਟ ਕਰ ਰਹੇ ਹਾਂ ਸਟਾਫ ਰਿਕਰੂਟ ਕਰ ਰਹੇ ਹਾਂ ਲੋਕਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਮਿਲ ਗਈਆਂ ਬਹੁਤ ਬਹੁਤ ਧੰਨਵਾਦ